ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਸਾਰੇ ਸੂਟ ਤਿਆਰ ਹੋਏ ਹੋਏ ਨੇਗੇ। ਵਰਕ ਦੀ ਜਿਹੜੀ ਆਪਾਂ ਡਿਟੇਲ ਆ ਤੁਹਾਨੂੰ ਫੁੱਲ ਵੀਡੀਓ ਵਿੱਚ ਦੇਵਾਂਗੇ ਵੀ ਕਿਹੜਾ ਫੈਬਰਿਕ ਲਗਾਇਆ, ਕਿਵੇਂ ਵਰਕ ਕੀਤਾ ਹੈਗਾ। ਤੇ ਤੁਸੀਂ ਸਾਰਾ ਆਪਣਾ ਡਿਟੇਲ ਹਨਾ ਆਪਣੀ ਦੇਖ ਕੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ ਤੁਸੀਂ ਉਦਾਂ ਹੀ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਹਾਡੀ ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ ਤੇ ਸਾਡੇ ਵਾਲੇ ਵੀ ਹੋ ਸਕਦੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹਦੀ ਜਿਹੜੀ ਫੈਬਰਿਕ ਆ ਇਹ ਆਪਾਂ ਨੇ ਸਾਟਨ ਔਰਗੈਂਜ਼ਾ ਦੇ, ਜਾਂ ਆਪਾਂ ਸਾਟਨ ਸਿਲਕ ਵੀ ਇਹਨੂੰ ਬੋਲ ਦਿੰਦੇ ਆ ਤੇ ਸਾਟਨ ਔਰਗੈਂਜ਼ਾ ਵੀ ਬੋਲ ਦਿੰਦੇ ਆ। ਸਾਡੇ ਕਾਫੀ ਸਾਰੇ ਸੂਟ ਇਹ ਵਾਲੇ ਫੈਬਰਿਕ ਦੇ ਉੱਪਰ ਅਸੀਂ ਤਿਆਰ ਕਰਵਾਏ ਨੇਗੇ। ਇਹਦੇ ਉੱਪਰ ਆਪਾਂ ਕਿੰਨਾ ਵੀ ਟੋਟਲ ਹੈਂਡ ਵਰਕ ਦੇ ਵਿੱਚ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਉੱਦਾਂ ਵੀ ਤੁਸੀਂ ਕਿੰਨਾ ਹੈਵੀ ਤੋਂ ਹੈਵੀ ਸੂਟ ਜਿਹੜਾ ਇਹ ਵਾਲੇ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ। ਬਹੁਤ ਵਧੀਆ ਇਹਦੇ ਨਾਲ ਸਾਡਾ ਐਕਸਪੀਰੀਅੰਸ ਰਿਹਾ ਹੋਇਆ ਇਹ ਵਾਲੇ ਫੈਬਰਿਕ ਦੇ ਨਾਲ। ਬੇਝਿਜਕ ਹੋ ਕੇ ਤੁਸੀਂ ਆਪਣਾ ਸਾਟਨ ਔਰਗੈਂਜ਼ਾ ਤੇ ਜਿਹੜਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਸਾਟਨ ਔਰਗੈਂਜ਼ਾ ਤੇ ਮਸ਼ੀਨ ਵਰਕ ਦੇ ਨਾਲ ਦੇਖੋ ਡਿਜ਼ਾਈਨ ਜਿਹੜਾ ਸਾਰਾ ਤਿਆਰ ਹੋਇਆ ਗਾ। ਇਹਦੇ ਸੈਂਟਰ ਦੇ ਵਿੱਚ ਹੀ ਇਹ ਸਾਰਾ ਡਿਜ਼ਾਈਨ ਬਣੂਗਾ ਤੇ ਨੀਚੇ ਆਪਾਂ ਨੇ ਕੱਟ ਪਾ ਕੇ ਇਹਦੀ ਸਟਿਚਿੰਗ ਕੀਤੀ ਹੈ ਇਦਾਂ। ਇਹ ਵਾਲਾ ਦੇਖੋ, ਇਦਾਂ ਕੱਟ ਪਾ ਕੇ ਆਪਾਂ ਇਹਦੀ ਸਟਿਚਿੰਗ ਕੀਤੀ ਆ। ਤੁਸੀਂ ਇਹ ਇਦਾਂ ਵਿਦਆਊਟ ਕੱਟ ਵੀ ਲੈ ਸਕਦੇ ਹੋ ਅਗਰ ਤੁਹਾਨੂੰ ਇਹ ਨਹੀਂ ਪਸੰਦ ਤਾਂ। ਇਹ ਦੇਖੋ, ਇਹਦੇ ਨਾਲ ਤਾਂ ਆਪਾਂ ਸਟਿਚਿੰਗ ਟਾਈਮ ਹੀ ਹੋਊਗਾ ਜਿਹੜਾ ਕੁਝ ਹੋਊਗਾ ਇਹਦੇ ਵਿੱਚ, ਅਦਰਵਾਈਜ਼ ਤੁਸੀਂ ਆਪਣਾ ਇਦਾਂ ਵੀ ਕਰਵਾ ਸਕਦੇ ਹੋ ਸਟਿਚ। ਇਹ ਦੇਖੋ, ਸਾਰਾ ਡਿਜ਼ਾਈਨ ਇਹ ਆਪਣਾ ਆ ਗਿਆ ਸ਼ਰਟ ਦੇ ਸੈਂਟਰ ਦੇ ਵਿੱਚ ਹੀ ਸਾਰਾ ਡਿਜ਼ਾਈਨ ਆਊਗਾ ਆਪਣਾ। ਇਦਾਂ ਹੀ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ ਤੇ ਸਲਵਾਰ ਤੇ ਇਹਦੇ ਵਰਕ ਨਹੀਂ ਹੈਗਾ। ਤੇ ਨਾਲ ਆਪਾਂ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਇਹਦੇ ਟਾਈ ਡਾਈ ਕਰਵਾਇਆ ਸਾਰਾ, ਫੋਰ ਸਾਈਡ ਟਾਈ ਡਾਈ ਹੋਇਆ ਹੈਗਾ। ਪਿਓਰ ਕਮਲ ਚਨੂਨ ਦਾ ਜਿਹੜਾ ਦੁਪੱਟਾ ਹੈਗਾ, ਤੁਸੀਂ ਆਪਣਾ ਭਾਵੇਂ ਔਰਗੈਂਜ਼ਾ ਦਾ ਕਰਵਾਓ, ਭਾਵੇਂ ਆਪਣਾ ਹਨਾ ਟੈਬੀ ਸਿਲਕ ਵਗੈਰਾ ਕਿਸੇ ਦਾ ਵੀ ਤੁਸੀਂ ਆਪਣਾ ਕਰਵਾਉਣਾਗਾ, ਉਦਾਂ ਦਾ ਦੁਪੱਟਾ ਲੈ ਸਕਦੇ ਹੋਗੇ। ਤੇ ਡਿਜ਼ਾਈਨ ਦੇ ਵਿੱਚ ਕੁਝ ਚੇਂਜ ਕਰਵਾਉਣਾਗਾ ਅਗਰ ਤੁਹਾਨੂੰ, ਹੁਣ ਤੁਸੀਂ ਗਲੇ ਤੇ ਇਦਾਂ ਡਿਜ਼ਾਈਨ ਹੀ ਲੈ ਸਕਦੇ ਹੋਗੇ। ਉਸ ਤੋਂ ਬਾਅਦ ਤੁਸੀਂ ਇਹਨੂੰ ਕੋਈ ਚੇਂਜ ਕਰਵਾਉਣਾਗਾ ਤਾਂ ਆਹੀ ਵੇਲ ਚੱਕ ਕੇ ਤੁਸੀਂ ਆਪਣੀ ਚਾਕ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਹਨਾ, ਉਹ ਜਿਵੇਂ ਵੀ ਤੁਹਾਡੀ ਚੋਇਸ ਹੋਈ ਉਸ ਅਕੋਰਡਿੰਗ ਆਪਣਾ ਚੇਂਜ ਕਰਵਾ ਕੇ ਲੈ ਸਕਦੇ ਹੋਗੇ। ਫੈਬਰਿਕ ਵਰਕ ਸਾਰਾ ਤੁਹਾਡੀ ਆਪਣੀ ਚੋਇਸ ਦੇ ਅਕੋਰਡਿੰਗ ਹੀ ਹੋਏਗਾ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਡਾਰਕ ਪਿਸਤਾ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਡਾਰਕ ਪਿਸਤਾ ਕਲਰ ਆ ਤੇ ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ।
ਡਾਰਕ ਪਿਸਤਾ ਕਲਰ ਹੈ ਇਹਦਾ। ਇਹ ਵਾਲਾ ਆ ਗਿਆ ਇਹਦੇ ਘੇਰੇ ਦੇ ਉੱਪਰ ਵਰਕ। ਤਿੰਨ ਫਲਾਵਰ ਨੇ ਜਿਹੜੇ ਇਹਦੇ ਆਪਾਂ ਨੂੰ ਘੇਰੇ ਦੇ ਉੱਪਰ ਮਿਲਣਗੇ। ਬਰੀਕ ਬਰੀਕ ਬੂਟੀ ਹੈ ਜਿਹੜੀ ਆਪਾਂ ਨੂੰ ਇਹ ਸ਼ਰਟ ਦੇ ਵਿੱਚ ਮਿਲੂਗੀ ਇਦਾਂ। ਤੇ ਇਹਦੀ ਬਾਹਾਂ ਦੇ ਉੱਪਰ ਵਰਕ ਆਊਗਾ। ਜਿਹੜਾ ਆਹੀ ਫਲਾਵਰ ਹੈਗਾ ਇੱਕ ਜਿਹੜਾ ਬਣਿਆ ਹੋਇਆ ਘੇਰੇ ਦੇ ਉੱਪਰ, ਉਹੀ ਆਪਾਂ ਨੂੰ ਬਾਹਾਂ ਦੇ ਉੱਪਰ ਮਿਲੂਗਾ। ਬਹੁਤ ਸੋਹਣਾ ਡਿਜ਼ਾਈਨ ਹੈਗਾ ਆਪਣਾ ਇਹ, ਸਿੰਪਲ ਸੋਬਰ ਜਿਹਾ ਸਰਦਾਰੀ ਜਿਹੀ ਲੁੱਕ ਵਾਲਾ ਡਿਜ਼ਾਈਨ ਹੈਗਾ ਆਪਣਾ ਇਹ। ਇਹ ਤੁਸੀਂ ਆਪਣਾ ਨਾਲ ਬਾਟਮ ਤੇ ਐਡ ਕਰਵਾ ਸਕਦੇ ਹੋ ਜਿਹਨੂੰ ਪਸੰਦ ਹੈਗਾ। ਨਾਲ ਪਿਓਰ ਜਿਹੜਾ ਆਪਣਾ ਪਿਓਰ ਦਾ ਦੁਪੱਟਾ ਹੈਗਾ, ਪਿਓਰ ਸ਼ਿਫੂਨ ਦਾ, ਉਹ ਆਪਣੇ ਫੋਰ ਸਾਈਡ ਇਹਦਾ ਟਾਈ ਡਾਈ ਕਰਵਾ ਕੇ ਇਹਦੇ ਨਾਲ ਦੁਪੱਟਾ ਡਾਈ ਹੋਇਆ ਹੈਗਾ ਇਹਦਾ ਆਪਣਾ। ਪਿਓਰ ਸ਼ਿਫੂਨ ਦਾ ਦੁਪੱਟਾ ਹੈਗਾ, ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਤਿੰਨ ਫਲਾਵਰ ਘੇਰੇ ਤੇ ਨੇ, ਦੋ ਬਾਹਾਂ ਤੇ ਨੇਗੇ। ਇਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਕੋਈ ਵਰਕ ਵਗੈਰਾ ਐਡ ਕਰਵਾਉਣਾ ਬਾਟਮ ਵਗੈਰਾ ਦਾ, ਤਾਂ ਉਹਦਾ ਆਪਣਾ ਕਰਵਾ ਸਕਦੇ ਹੋ। ਫੈਬਰਿਕ ਦੀ ਚੋਇਸ ਤੁਹਾਡੀ ਆਪਣੀ ਹੋਊਗੀ, ਜਿਹੜੀ ਕਲਰ, ਜਿਹੜਾ ਫੈਬਰਿਕ ਤੁਹਾਨੂੰ ਜਿਵੇਂ ਪਸੰਦ ਆ, ਉਸੇ ਅਕੋਰਡਿੰਗ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ। ਪਸ਼ਮੀਨੇ ਦੇ ਉੱਪਰ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਲੱਗੂਗਾ। ਤੁਸੀਂ ਆਪਣਾ ਸਿਲਕ ਪਸ਼ਮੀਨਾ ਹਨਾ, ਪਲੇਨ ਪਸ਼ਮੀਨਾ, ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਉਹਨਾਂ ਤੇ ਤਿਆਰ ਕਰਵਾ ਕੇ ਸੇਮ ਡਿਜ਼ਾਈਨ ਦੇ ਨਾਲ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਲਾਈਟ ਜਿਹਾ ਗਾਜਰੀ ਕਲਰ ਹੈਗਾ। ਇਹ ਕੈਰਟ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਲਾਈਟ ਕੈਰਟ ਹੈਗਾ, ਜ਼ਿਆਦਾ ਡਾਰਕ ਕੈਰਟ ਨਹੀਂ ਹੈਗਾ। ਤੇ ਆਪਣਾ ਮਸ਼ੀਨ ਵਰਕ ਦਾ ਇਹ ਸੂਟ ਹੈਗਾ। ਮਸ਼ੀਨ ਵਰਕ ਦਾ ਡਿਜ਼ਾਈਨ ਆਪਣਾ ਸਾਰਾ ਇਹ। ਇਹਦਾ ਨੀਚੇ ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇ ਇਹਦੀਆਂ ਘੇਰੇ ਦੇ ਉੱਪਰ, ਤੇ ਇਹਦਾ ਹਿੱਪ ਦੇ ਉੱਪਰ ਆਪਣੀ ਆਹ ਵਾਲੀ ਵੇਲ ਆ ਜੂਗੀ ਇਦਾਂ। ਬਾਕੀ ਇਹਦੇ ਗਲੇ ਦਾ ਤਾਂ ਆਪਾਂ ਸਟਿਚਿੰਗ ਟਾਈਮ ਹੀ ਡਿਜ਼ਾਈਨ ਬਣਾਇਆ ਹੈਗਾ, ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਤੇ ਇੱਧਰ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ ਇਹ ਵਾਲਾ, ਜਿੱਦਾਂ ਵੇਲ ਬਣੀ ਹੋਈ ਹੈ ਕਿ ਉਦਾਂ ਵੇਲ ਤੇ ਬੂਟੀ ਆਪਣੀ ਜਿਹੜੀ ਇਹ ਹੈ ਬਾਂਹ ਦੇ ਉੱਪਰ ਹੈਗੀ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਤੁਸੀਂ ਆਪਣੀ ਚੋਇਸ ਅਕੋਰਡਿੰਗ ਬਾਟਮ ਦਾ ਵਰਕ ਨਾਲ ਐਡ ਕਰਵਾ ਸਕਦੇ ਹੋ। ਨਾਲ ਪਿਓਰ ਸ਼ਿਫੂਨ ਦਾ ਦੁਪੱਟਾ ਤੇ ਇਹਦਾ ਸਾਰਾ ਦੁਪੱਟਾ ਆਪਣਾ ਇਹ ਟਾਈ ਡਾਈ ਹੋਇਆ ਹੈਗਾ। ਦੇਖੋ, ਇਹ ਵਾਲਾ ਆਪਣਾ ਸੂਟ ਦਾ ਡਿਜ਼ਾਈਨ ਆ। ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਸਰਦਾਰੀ ਜਿਹੇ ਡਿਜ਼ਾਈਨ ਨੇ ਮਸ਼ੀਨ ਵਰਕ ਦੇ। ਆਪਣੀ ਚੋਇਸ ਅਕੋਰਡਿੰਗ ਇਹਨੂੰ ਕਿਸੇ ਤੁਸੀਂ ਸਿੰਥੈਟਿਕ ਫੈਬਰਿਕ ਤੇ ਕਰਵਾਉਣਾਗਾ, ਕਿਸੇ ਆਪਣੀ ਹਨਾ ਤੁਸੀਂ ਪਾਰਟੀ ਵੀਅਰ ਫੈਬਰਿਕ ਤੇ ਕਰਵਾਉਣਾਗਾ, ਜਿਵੇਂ ਤੁਹਾਨੂੰ ਜਿਹੜਾ ਫੈਬਰਿਕ ਪਸੰਦ ਹੋਇਆ, ਵਿੰਟਰ ਵੀਅਰ ਤੇ ਤੁਸੀਂ ਕਰਵਾਉਣਾਗਾ, ਜਿਵੇਂ ਤੁਹਾਨੂੰ ਪਸੰਦ ਆ, ਆਪਣੀ ਕਲਰ ਚੋਇਸ ਦੱਸ ਕੇ, ਆਪਣਾ ਫੈਬਰਿਕ ਵਗੈਰਾ ਦੀ ਡਿਟੇਲ ਭੇਜ ਕੇ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਪਿਸਤਾ ਕਲਰ ਦੇ ਉੱਪਰ ਤਿਆਰ ਹੈਗਾ। ਇਹਦਾ ਚੈੱਕ ਜੇ ਵਾਲੀ ਫੈਬਰਿਕ ਆਪਣੀ, ਦੇਖੋ, ਇਹ ਵਾਲੀ ਚੈੱਕ ਵਾਲੀ ਫੈਬਰਿਕ ਆ। ਇਹ ਆਪਣਾ ਜਾਰਜੱਟ ਵਗੈਰਾ 'ਚ ਵੀ ਮਿਲ ਜਾਂਦੀ ਹੈਗੀ। ਜਿਹੜਾ ਕਸਟਮਰ ਇਹਦੀ ਡਿਮਾਂਡ ਕਰਦਾ, ਆਪਾਂ ਉਹਨਾਂ ਨੂੰ ਹੀ ਬਣਾ ਕੇ ਦਿੰਦੇ ਹਾਂ। ਜ਼ਿਆਦਾਤਰ ਆਪਣਾ ਪਲੇਨ ਤੇ ਕੰਮ ਚੱਲਦਾ ਹੈਗਾ। ਦੇਖੋ, ਇਹ ਵਾਲਾ ਆਪਣਾ ਇਹਦਾ ਚੈੱਕ ਜੀ ਵਾਲੀ ਹੈਗੀ ਫੈਬਰਿਕ, ਇਹ ਮਸ਼ੀਨ ਵਰਕ ਦਾ ਸੂਟ ਹੈਗਾ। ਦੇਖੋ, ਐਦਾਂ ਹੀ ਘੇਰੇ ਦੇ ਉੱਪਰ ਡਿਜ਼ਾਈਨ ਆ ਗਿਆ, ਬਾਰਡਰ ਵਾਲਾ ਡਿਜ਼ਾਈਨ ਹੈਗਾ ਇਹ ਆਪਣਾ ਸਾਰਾ, ਘੇਰੇ ਦੇ ਬਾਰਡਰ ਵਾਲਾ ਡਿਜ਼ਾਈਨ ਹੈ ਆਪਣਾ। ਇਹਦੀ ਨੈਕ ਤੇ ਕੋਈ ਵਰਕ ਨਹੀਂ ਹੈਗਾ ਤੇ ਇਹਦੀਆਂ ਬਾਹਾਂ ਦੇ ਉੱਪਰ ਮਿਲੂਗਾ ਆਪਾਂ ਨੂੰ।
ਪਿਸਤਾ ਕਲਰ ਆ, ਬਹੁਤ ਸੋਹਣਾ। ਤੇ ਸਾਰੇ ਥ੍ਰੈਡ ਵਗੈਰਾ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਵਰਕ ਤੁਹਾਨੂੰ ਪੂਰਾ ਨੀਟ ਐਂਡ ਕਲੀਨ ਮਿਲੂਗਾ। ਵਰਕ ਦਾ ਕਾਫੀ ਕਲੀਅਰ ਹੈਗਾ ਆਪਣਾ, ਵਰਕ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਕੱਢ ਸਕਦੇ ਤੁਸੀਂ। ਤੇ ਇਹਦੇ ਆਪਾਂ ਬਾਟਮ ਤੇ ਵਰਕ ਨਹੀਂ ਕਰਵਾਇਆ, ਤੁਸੀਂ ਆਪਣਾ ਕੋਈ ਬਾਟਮ ਦਾ ਵਰਕ ਨਾਲ ਐਡ ਕਰਵਾਉਣਾ ਤਾਂ ਆਪਣਾ ਕਰਵਾ ਸਕਦੇ ਹੋ। ਬਾਰਡਰ ਵਾਲਾ ਕਾਫੀ ਸੋਹਣਾ ਡਿਜ਼ਾਈਨ ਹੈ, ਵਿੰਟਰ ਵੀਅਰ ਸੂਟਾਂ ਦੇ ਉੱਪਰ ਇਹ ਕਾਫੀ ਚੱਲਦਾ ਹੈਗਾ। ਤੁਸੀਂ ਇਹ ਡਿਜ਼ਾਈਨ ਦੇਖ ਕੇ ਆਪਣੇ ਚੁਆਇਸ ਦੇ ਅਕੋਰਡਿੰਗ ਹੁਣ ਮੌਸਮ ਦੇ ਅਨੁਸਾਰ ਤੁਸੀਂ ਆਪਣੇ ਜਿਹੜੇ ਸੂਟ ਦਾ ਤੁਸੀਂ ਤਿਆਰ ਕਰਵਾਉਣਾ ਤੇ ਕਰਵਾ ਸਕਦੇ ਹੋ। ਕਾਫੀ ਸੋਹਣਾ ਡਿਜ਼ਾਈਨ ਹੈ ਆਪਣਾ ਬਾਰਡਰ ਵਾਲਾ। ਤੇ ਨਾਲ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਇਹਦਾ ਜੈਪੁਰੀ ਚੱਕਰ ਜਿਹੇ ਆਪਣੇ ਪਾਏ ਹੋਏ ਨੇ, ਟਾਈ ਡਾਈ ਦੁਪੱਟਾ ਕਰਵਾਇਆ ਹੋਇਆ ਹੈਗਾ ਨਾਲ। ਜਿੱਦਾਂ ਵੀ ਤੁਹਾਡੀ ਚੁਆਇਸ ਹੋਈ, ਆਪਣੀ ਫੈਬਰਿਕ ਦੀ ਡਿਟੇਲ, ਵਰਕ ਦੀ, ਜਿੱਦਾਂ ਤੁਹਾਨੂੰ ਕਲਰ ਵਗੈਰਾ ਕੋਈ ਪਸੰਦ ਆ ਹਨਾ, ਜਿਹੜੀ ਵੀ ਫੈਬਰਿਕ ਤੋਂ ਕਹੋਗੇ, ਜਿੱਦਾਂ ਵਰਕ ਤੁਸੀਂ ਆਪਣਾ ਐਡ ਸਕਿਪ ਕਰਵਾਉਣਾ ਕੁਝ ਵਿੱਚ ਇਹਦੇ, ਉਦਾਂ ਹੀ ਕਰਵਾ ਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਜਾਮਣੀ ਜਿਹੇ ਕਲਰ ਦੇ ਉੱਪਰ ਤਿਆਰ ਕਰਵਾਇਆ ਹੈਗਾ। ਪਰਪਲ ਜਿਹਾ ਕਲਰ ਹੈਗਾ ਤੇ ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਦੇਖੋ, ਇਹ ਵਾਲਾ ਤੇ ਡਿਜ਼ਾਈਨ ਆ ਗਿਆ, ਇਹਦੇ ਚਾਕ ਘੇਰੇ ਦੇ ਉੱਪਰ ਡਿਜ਼ਾਈਨ ਆ ਗਿਆ ਇਹ ਵਾਲਾ, ਇਦਾਂ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਤੇ ਵਿੱਚ ਇਹਦੇ ਸਾਰੇ ਡਾਟਸ ਆ ਗਏ ਤੇ ਫਿਰ ਇਹਦੇ ਗਲੇ ਦੇ ਉੱਪਰ ਆ ਗਿਆ। ਆਹੀ ਵੇਲ ਆਪਣੀ ਗਲੇ ਦੇ ਉੱਪਰ ਆ ਗਈ। ਦੇਖੋ, ਜਿਹੜੀ ਚਾਕ ਘੇਰੇ ਤੇ ਵੇਲ ਆ ਗਈ, ਉਹੀ ਆਪਣੀ ਇਹਦੇ ਗਲੇ ਦੇ ਉੱਪਰ ਆ ਗਈ। ਕਾਫੀ ਸੋਹਣੀ ਨੈਕ ਲਾਈਨ ਬਣਦੀ ਹੈ ਇਹਦੀ। ਤੇ ਇੱਧਰ ਆ ਗਿਆ ਇਹਦੇ ਬਾਜੂ ਦੇ ਉੱਪਰ ਵਰਕ, ਇਹ ਵਾਲਾ ਬਾਜੂ ਤੇ ਆ ਗਿਆ। ਇਹਦੀ ਸਲਵਾਰ ਤੇ ਆਪਾਂ ਨਹੀਂ ਵਰਕ ਕਰਵਾਇਆ, ਬਾਟਮ ਵਾਲਾ ਵਰਕ ਇਹਦਾ ਸਕਿਪ ਹੈਗਾ, ਆਪਾਂ ਨਹੀਂ ਕਰਵਾਇਆ। ਤੁਸੀਂ ਆਹੀ ਵੇਲ ਆ ਜਿਹੜੀ ਆਪਣੀ ਬਾਟਮ ਤੇ ਪਵਾ ਸਕਦੇ ਹੋ, ਕਿਉਂਕਿ ਜਿੰਨਾ ਉਹਦੇ ਬਾਟਮ ਦੇ ਉੱਪਰ ਵਰਕ ਨਹੀਂ ਹੁੰਦਾ, ਜਿਹੜਾ ਕਸਟਮਰ ਡਿਮਾਂਡ ਕਰਦਾ ਨਾ, ਆਪਾਂ ਉਸੇ ਦੀ ਬਣਾ ਕੇ ਦਿੰਦੇ ਹੈਗੇ। ਕਾਫੀ ਕਸਟਮਰ ਐਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਬਾਟਮ ਦਾ ਵਰਕ ਨਹੀਂ ਪਸੰਦ ਹੁੰਦਾ ਜਾ ਕੇ। ਜ਼ਿਆਦਾਤਰ ਹਨਾ ਜਿਹੜੇ 50 ਪਲੱਸ ਵਾਲੇ ਕਸਟਮਰ ਹੁੰਦੇ ਨੇ, ਉਹ ਬਹੁਤ ਘੱਟ ਹੁੰਦੇ ਨੇਗੇ ਬਾਟਮ ਤੇ ਵਰਕ ਕਰਵਾਉਣ ਦੇ ਲਈ। 50 ਪਲੱਸ ਵਾਲੇ ਸਾਰੇ ਕਸਟਮਰ ਹੀ ਜ਼ਿਆਦਾਤਰ ਇਹੀ ਕਹਿੰਦੇ ਨੇ ਵੀ ਸਾਨੂੰ ਬਾਟਮ ਤੇ ਵਰਕ ਨਹੀਂ ਚਾਹੀਦਾ ਹੈਗਾ। ਤੇ ਉਹ ਆਪਾਂ ਉਹ ਸਾਰੀ ਪੁੱਛ ਲੈਂਦੇ ਹਾਂ ਅਗਲੇ ਕਸਟਮਰ ਤੋਂ ਨਾ, ਜਿਵੇਂ ਅਗਲੇ ਨੇ ਤਿਆਰ ਕਰਵਾਉਣਾ ਹੁੰਦਾ ਉਵੇਂ ਕਰਵਾ ਸਕਦਾ ਹੈਗਾ। ਤੁਸੀਂ ਬਾਟਮ ਦਾ ਵਰਕ ਨਾਲ ਐਡ ਕਰਵਾਉਣਾ ਤਾਂ ਆਪਣਾ ਦੇਖ ਕੇ ਕਰਵਾ ਸਕਦੇ ਹੋਗੇ। ਤੇ ਆਪਾਂ ਟੈਬੀ ਮਸਲੀਨ ਦਾ ਦੁਪੱਟਾ ਜਿਹੜਾ ਪਲੇਨ ਆਪਾਂ ਇਹਦੇ ਨਾਲ ਤਿਆਰ ਕਰਵਾਇਆ ਹੈਗਾ ਤੇ ਨਾਲ ਦੀ ਆਪਾਂ ਲੇਸ ਵਗੈਰਾ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣੀ ਫੈਬਰਿਕ ਡਿਟੇਲ ਸਾਰੀ ਭੇਜ ਕੇ ਵਰਕ ਦੀ ਹਨਾ, ਜਿਵੇਂ ਤੁਹਾਨੂੰ ਪਸੰਦ ਹੈਗਾ ਕਲਰ ਵਗੈਰਾ, ਉਸੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਹੁਣ ਵਰਕ ਸਕਿਪ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿੱਦਾਂ ਤੁਸੀਂ ਫੈਬਰਿਕ ਚੇਂਜ ਕਰਕੇ ਇਹਦਾ ਵਰਕ ਤੁਸੀਂ ਆਪਣਾ ਕਰਵਾ ਸਕਦੇ ਹੋਗੇ ਨਾ। ਜਿਵੇਂ ਵੀ ਤੁਹਾਨੂੰ ਪਸੰਦ ਆ, ਤੁਸੀਂ ਵਿਦ ਸਟਿਚਿੰਗ ਸੂਟ ਲੈਣਾ, ਵਿਦਆਊਟ ਲੈਣਾ ਹੈ, ਜਿਵੇਂ ਵੀ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।